Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਹਾਂ ਘੱਗਾ ਵਿਖੇ, ਜਿੱਥੇ ਕਿ ਅੱਜ ਅ, ਬਾਬਾ ਕਰਮਜੀਤ ਸਿੰਘ ਜੀ ਦੀ ਵਰਕਸ਼ਾਪ ਦੇ ਵਿੱਚ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਰਖਾਏ ਗਏ ਸੀਗੇ ਤੇ ਸਤਸੰਗ ਵੀ ਕੀਤਾ ਗਿਆ ਹੈ। ਇੱਥੇ ਗੁਰੂ ਰਵਿਦਾਸ ਜੀ ਦੀ ਜੋ ਅ, ਪ੍ਰਕਾਸ਼ ਦਿਹਾੜਾ ਜੋ ਇੱਥੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜੋ ਸੰਗਤਾਂ ਨੇ ਪੂਰੀਆਂ ਘੱਗੇ ਦੀਆਂ ਤੇ ਹੋਰ ਇਲਾ ਪਿੰਡਾਂ ਦੀ ਵੀ ਸੰਗਤਾਂ ਜੋ ਇੱਥੇ ਬੜੇ ਉਤਸ਼ਾਹ ਦੇ ਨਾਲ ਆਈਆਂ ਨੇ, ਪੂਰੇ ਜੋਰ ਸ਼ੋਰ ਦੇ ਨਾਲ ਇੱਥੇ ਆਈਆਂ ਨੇ। ਜੋ ਗੁਰੂ ਰਵਿਦਾਸ ਜੀ ਦਾ ਜੋ ਮਤਲਬ ਜਨਮ ਦਿਹਾੜਾ ਹੈ, ਬੜੇ ਉਤਸ਼ਾਹ ਦੇ ਨਾਲ ਇੱਥੇ ਮਨਾਇਆ ਗਿਆ ਹੈ। ਤੁਹਾਨੂੰ ਅਸੀਂ ਸਾਰਾ ਕਵਰੇਜ ਕਰਵਾਵਾਂਗੇ ਤੇ ਤੁਹਾਨੂੰ ਸਾਰਾ ਅਸੀਂ ਇੱਥੇ ਦਾ ਅ, ਦਿਖਾਵਾਂਗੇ, ਜੋ ਸਤਸੰਗ ਵੀ ਇੱਥੇ ਜੋ ਮਨਾ ਲਗਾਇਆ ਗਿਆ ਹੈ। ਸੋ ਮੇਰੇ ਨਾਲ ਤੁਸੀਂ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਨੂੰ ਅਸੀਂ ਜੋ ਨਵੀਆਂ ਖਬਰਾਂ ਨੇ ਤੋਂ ਅਪਡੇਟ ਤੁਹਾਡੇ ਨਾਲ ਅਸੀਂ ਸ਼ੇਅਰ ਸਾਂਝੀਆਂ ਕਰ ਸਕੀਏ। ਧੰਨਵਾਦ।
ਸੱਚ ਦਾ ਸੂਰਜ ਬਣ ਕੇ ਧਰਤੀ ਤੇ ਆਏ ਨੂੰ,
ਸੱਚ ਦਾ ਸੂਰਜ ਬਣ ਕੇ ਧਰਤੀ ਤੇ ਆਏ ਨੂੰ,
ਹਿੱਲ ਹੈ ਕਾਸ਼ ਦੀ ਸਾਰੇ ਕਿਨਾਰੇ ਬੋਲੋ।
ਗੁਰੂ ਰਵਿਦਾਸ ਦੀ ਬੋਲੋ ਜੈ ਸਾਰੇ ਬੋਲੋ,
ਗੁਰੂ ਰਵਿਦਾਸ ਦੀ ਸਾਰੇ ਜੈ ਸਾਰੇ ਬੋਲੋ।
ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ ਜੀ। ਸ੍ਰੀ ਗੁਰੂ ਰਵਿਦਾਸ ਕਮੇਟੀ ਘੱਗਾ ਦੇ ਵੱਲੋਂ ਅਸੀਂ ਬੋਲ ਰਹੇ ਹਾਂ ਜੀ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜਾ ਅਸੀਂ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਮਨਾਉਂਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਜਾਤ ਪਾਤ ਦਾ ਪੂਰਾ ਕੋਹੜ ਸੀਗਾ, ਉਸ ਟਾਈਮ ਦੇ ਵਿੱਚ ਸਾਡੀ ਸਾਰਿਆਂ ਦੀ ਆ ਕੇ ਬਾਂਹ ਫੜੀ, ਜਿਹੜੇ ਅਸੀਂ ਰਵਿਦਾਸੀਆ ਕੌਮ ਦੇ ਨਾਲ ਆ। ਹੋਰ ਲੱਖਾਂ ਹੀ ਦੇਵੀ ਦੇਵਤੇ ਆਏ, ਸਾਨੂੰ ਕਿਸੇ ਨੇ ਬਾਂਹ ਨਹੀਂ ਫੜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਕ ਬਾਬਾ ਸਾਹਿਬ ਜੀ ਨੇ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ, ਉਹਨਾਂ ਦੇ ਅ, ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਜੀ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਆਪਣੇ ਇਲਾਕੇ ਦੇ ਵਿੱਚ, ਸਾਰੇ ਪੂਰੇ ਸੰਸਾਰ ਭਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਉਂਦੇ ਹਾਂ ਜੀ। ਭਾਈ ਇਹ ਕਰਮਜੀਤ ਸਿੰਘ ਜੀ, ਇਹ ਬੜੇ ਹੀ ਦਿਲੋਂ ਸਾਰੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ, ਸਾਰੀ ਸੰਗਤ ਦਾ ਸਤਿਕਾਰ ਕਰਦੇ ਨੇ ਤੇ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਨੇ ਜੀ।
ਜੋ ਅੱਜ ਦੀ ਨਵੀਂ ਪੀੜ੍ਹੀ ਹੈ ਜਾਂ ਨਵੇਂ ਜੋ ਬੱਚੇ ਨੇ ਨਸ਼ਾ ਤੋਂ ਅਹ, ਵੱਲ ਜਾ ਰਹੇ ਨੇ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਕਹਿ ਕਹਿਣਾ ਚਾਹਾਂਗੇ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਸੰਗ ਦੇ ਵਿੱਚ ਜੁੜਨ ਤੇ ਉਹਨਾਂ ਦੇ ਦੱਸੇ ਹੋਏ ਹੁਕਮਾਂ ਦੇ ਉੱਪਰ ਚੱਲਣ ਜੀ।
ਧੰਨ ਗੁਰੂਦੇਵ ਜੀ, ਜੈ ਗੁਰੂਦੇਵ, ਧੰਨ ਗੁਰੂਦੇਵ ਜੀ।
ਬਾਬਾ ਜੀ, ਇਸ ਜਦੋਂ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਤੁਸੀਂ ਮਨਾ ਰਹੇ ਹੋ ਜੀ, ਇਹਦੇ ਬਾਰੇ ਚਾਰ ਸ਼ਬਦ ਤੁਸੀਂ ਜ਼ਰੂਰ ਦੱਸੋ।
ਹਾਂਜੀ, ਅੱਛਾ, ਇਹ ਜੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਜੀ, ਤੇ ਕਈ ਦਿਨਾਂ ਤੋਂ ਵੀ ਮੰਨ ਲਾ ਕਈ ਸਾਲ ਤੋਂ ਬਣਾ ਰਿਹਾ ਹੈ, ਮੰਦਿਰ ਬਣਿਆ ਹੈ ਜੀ ਆਪਣੇ ਗੁਰੂ ਰਵਿਦਾਸ ਮਹਾਰਾਜ ਜੀ ਦਾ। ਇੱਥੇ ਸਾਰੀ ਸੰਗਤ ਆਉਂਦੀ ਹੈ ਜੀ, ਮੰਨ ਲਾ ਪੂਰੇ ਸਹਿਯੋਗ ਦੇ ਨਾਲ ਦਾ ਜਨਮ ਦਿਨ ਮਨਾਉਂਦੇ ਹਾਂ, ਤੇ ਬਾਬਾ ਜੀ ਦੀ ਰਹਿਮਤ ਹੈ ਜੀ, ਕਿਰਪਾ ਉਹਦੀ ਮਾਲਕ ਦੀ, ਸਾਰੀ ਸੰਗਤ ਦੇ ਨਾਲ ਰਲ ਮਿਲ ਕੇ ਜੀ ਮਨਾਉਂਦੇ ਹਾਂ ਅਸੀਂ।
ਕਿੰਨੀ ਕੁ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ?
ਬਹੁਤ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ, ਲਾ ਧੂਰੀ ਤੇ ਸੰਗਰੂਰ, ਪਟਿਆਲਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ।
ਤੁਸੀਂ ਮਤਲਬ ਜੋ ਪਾਠ ਰਖਾਉਂਦੇ ਹੋ ਤੇ ਸਤਸੰਗ ਕਰਵਾਉਂਦੇ ਹੋ ਹਰ ਸਾਲ?
ਹਾਂ ਹਾਂ ਜੀ, ਹਰ ਸਾਲ ਜੀ, ਹਰ ਸਾਲ ਗੁਰੂ ਮਹਾਰਾਜ ਦੀ ਸੰਗਤਾਂ ਜੋ ਵੀ ਆਉਂਦੇ ਆ, ਪੂਰੀ ਸ਼ਰਧਾ ਦੇ ਨਾਲ ਹੁੰਦਾ ਜੀ। ਅਤੇ ਪ੍ਰਧਾਨ ਜੀ ਕਰੋ ਜੀ ਗੱਲ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਜੱਗੀ, ਸ਼੍ਰੀ ਗੁਰੂ ਰਵਿਦਾਸ ਸੰਤ ਸਮਾਜ ਕਮੇਟੀ ਸਰਕਲ ਪਾਤੜਾਂ ਖਨੌਰੀ ਦੇ ਅਸੀਂ ਸੰਸਥਾ ਸਾਡੀ ਜੀ। ਅਤੇ ਅਸੀਂ ਜੋ
ਆਏ ਸਾਲ ਹੀ ਮਤਲਬ ਆਪਣਾ ਇਹ ਮਤਲਬ ਅ, ਅਖੰਡ ਪਾਠ ਸਾਹਿਬ ਇੱਥੇ ਰਖਾਇਆ ਜਾਂਦਾ ਤੇ ਮਤਲਬ ਅ, ਸਤਸੰਗ ਵੀ ਕਰਵਾਈ ਜਾਂਦੀ ਹੈ।
ਸਾਹਿਬੇ ਕਮਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਉਹ ਹਰ ਸਾਲ ਹਰ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ ਪੂਰੇ ਭਾਰਤ ਦੇ ਦੇਸ਼ ਦੇ ਵਿੱਚ। ਭਾਰਤ ਦੇਸ਼ ਦੇ ਵਿੱਚੋਂ ਸਾਡਾ ਇੱਕ ਇਲਾਕਾ ਹੈ, ਪਿੰਡ ਔਰ ਸ਼ਹਿਰ ਘੱਗਾ ਜੀ। ਘੱਗੇ ਵਿੱਚ ਸਾਡੇ ਕਰਮਜੀਤ ਸਿੰਘ ਜੀ ਸੀ ਨੇ, ਜੋ ਗੁਰੂ ਘਰ ਦੇ ਬਹੁਤ ਵਧੀਆ ਸੇਵਾਦਾਰ ਨੇ। ਸੇਵਾਦਾਰ ਹੋਣ ਦੇ ਨਾਤੇ ਗੁਰੂ ਘਰ ਦਾ ਜਿਹੜਾ ਪ੍ਰੋਗਰਾਮ ਹੈ ਗੁਰੂ ਮਹਾਰਾਜ ਜਨਮ ਦਿਹਾੜਾ ਬਹੁਤ ਖੁਸ਼ੀ ਅਤੇ ਚਾਅ ਨਾਲ ਮਨਾਉਂਦੇ ਨੇ ਉਹ।
ਤੇ ਤੁਸੀਂ ਜਿਹੜੇ ਹੁਣ ਅੱਜ ਦੇ ਯੁੱਗ ਦੇ ਜੋ ਨਿਊ ਜਨਰੇਸ਼ਨ ਹੈ, ਜਿਵੇਂ ਹੁਣ ਨਸ਼ਾ ਬਹੁਤ ਕਰ ਰਹੇ ਨੇ, ਜੇ ਧਾਰਮਿਕ ਸੰਸਥਾ ਨਾਲ ਜੁੜਦੇ ਨੇ ਤਾਂ ਉਹਨਾਂ ਲਈ ਤੁਸੀਂ ਕੀ ਮੋਟੀਵੇਸ਼ਨ ਉਹਨਾਂ ਨੂੰ ਕੀ ਦੇਣਾ ਚਾਹੋਗੇ?
ਅਸੀਂ ਤਾਂ ਸਾਡਾ ਇਹੀ ਸੁਨੇਹਾ ਹੈ, ਗੁਰੂ ਮਹਾਰਾਜ ਦਾ ਸ਼ਲੋਕ ਵੀ ਹੈ, ਬੇਗਮਪੁਰਾ ਸ਼ਹਿਰ ਕੋ ਨਾਇਓ।
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, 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 ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ।
ਸਾਰਿਆਂ ਨੂੰ ਮਿੱਠੀ ਮਿੱਠੀ ਤਾੜੀ ਮਾਰਿਓ, ਸਾਨੂੰ ਵੀ ਗਾਣ ਗਾਣ ਦਾ ਮਜ਼ਾ ਆਵੇ। ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈਕਾਰਾ ਸਤਿਗੁਰ ਕਾਂਸ਼ੀ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹੈਲੋ, ਬੋਲੋ ਗੁਰੂ ਰਵਿਦਾਸ ਮਹਾਰਾਜ ਕੀ ਕਿ ਜੈ ਜਿਹੜੀ ਹੈ, ਪਤਾ ਨਹੀਂ ਮੈਨੂੰ ਘੱਟ ਸੁਣਦਾ ਭਾਈ।
ਜੈ।
ਪੂਰਾ ਗੂੰਜ ਕੇ ਦਿਖਾਣਾ ਕੰਮ, ਕਿਉਂਕਿ ਸਾਨੂੰ ਗਾਉਣ ਵਾਲਿਆਂ ਨੂੰ ਤਾਂ ਖੁਸ਼ੀ ਆਉਂਦੀ ਹੈ ਜਦੋਂ ਅੱਗੇ ਰਿਸਪੌਂਸਿਬਿਲਿਟੀ ਮਿਲਦੀ ਹੈ। ਜੈ ਗੁਰੂਦੇਵ, ਜੈ ਗੁਰੂਦੇਵ, ਜੈ ਗੁਰੂਦੇਵ, ਜੈ ਗੁਰੂਦੇਵ। ਹਾਂ, ਹੁਣ ਬੜੇ ਇਸ ਤਰ੍ਹਾਂ ਰਹੋ ਨਾ ਐਕਟੀਵਿਟੀ ਜੋ ਕਿ ਮੜਾ ਜਾ।
ਬਾਬਾ ਜੀ, ਜੈ ਨਾ ਬੁਲਾਇਆ ਕਰੋ ਨਾ, ਜੈ ਗੁਰੂ ਦੇਵ ਬੁਲਾਇਆ ਕਰੋ।